ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪੂਜਾ ਚੌਪੜੇ ਇੱਕ ਹੋ ਅੰਸ਼ਕ ਸਤਗੁਰ ਪ੍ਰਸਾਦਿ ਇਹੋ ਧਨ ਆਖੋਟ ਨਾਨਕ ਹੋਟੇ ਨਾ ਜਾ ਆਪਣੇ ਸਤਗੁਰ ਕਾ ਸਦਗਲ ਜਾਈ। ਓਰ ਕਿਰਪਾ ਤੇ ਹਰ ਮਨ ਵਸਾਈ। ਇਹੋ ਧੰ ਆਖਟ ਨਾ ਨਿਖਟੈ ਨਾ ਜਾਏ। ਪੂਰਾ ਸਤਗੁਰੂ ਧਿਆ ਦੇਖਾਈ ਆਪਣੇ ਸਤਗੁਰ ਕਾ ਸਦ ਗਲ ਜਾਈ ਗੁਰ ਕਿਰਪਾ ਤੇ ਸੋਖਮਣ ਅੰਤਰ ਸਹਿਜ ਸਮਾਣੀ ਏਕ ਆਚਾਰਜ ਜਨ ਦੇਖੋ ਭਾਈ ਦੁਖ ਦਾ ਮਾਰ ਹਰ ਮੰਨ ਵਸਾਈ ਗੁਨਾਮ ਅਮੋਲਕ

ਆਕਰ ਪ੍ਰਗਟ ਹੋਏ ਸਹਿਜ ਜਿਨ ਪ੍ਰਭ ਜਾਣ ਉਛਾਣਿਆ ਨਾਨਕ ਨਾਮ ਮਿਲ ਮਨ ਮਨ